ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਅੱਜ ਜਿੰਨੀ ਵੀ ਪ੍ਰੈਸ ਆਈ ਸਾਡੇ ਕੋਲ, ਸਭ ਦਾ ਧੰਨਵਾਦ ਕਰਦਾ ਔਰ ਇਹਨਾਂ ਤੋਂ ਹੈਲਪ ਵੀ ਚਾਹੁੰਦਾ, ਕਿਉਂਕਿ ਅੱਜ ਤੁਹਾਡੀ ਸਾਰੀ ਪ੍ਰੈਸ ਦੇ ਸਾਹਮਣੇ ਚਲਦੇ ਦਰਿਆ ਦੇ ਵਿੱਚੋਂ ਪਾਣੀ ਭਰ ਕੇ ਤੁਹਾਨੂੰ ਦਿਖਾਇਆ ਵੀ ਪਾਣੀ ਚਿੱਟਾ ਸੀ ਕਿ ਨਹੀਂ। ਤੁਸੀਂ ਦੱਸੋ, ਪ੍ਰੈਸ ਵਾਲੇ ਗਵਾਹ ਹੋ ਸਾਰੇ ਜਣੇ, ਪਾਣੀ ਕਿੱਦਾਂ ਸਾਫ਼ ਚਿੱਟਾ ਹੈ। ਜਿੰਨੀ ਦੂਰ ਤੱਕ ਸਾਡੀ ਡਾਇੰਗ ਇੰਡਸਟਰੀ, ਕਿਲੋਮੀਟਰ ਤੱਕ ਪਾਣੀ ਬਿਲਕੁਲ ਸਾਫ਼ ਚਿੱਟਾ ਹੈ। ਉਸ ਤੋਂ ਬਾਅਦ ਪਾਣੀ ਸਾਰੇ ਸ਼ਹਿਰ ਦਾ ਥੋੜੀ ਹੁਣ ਡਾਇੰਗ ਇੰਡਸਟਰੀ ਨੇ ਠੇਕਾ ਲੈ ਲਿਆ ਵੀ ਪੂਰੇ ਸ਼ਹਿਰ ਦਾ ਪਾਣੀ ਜਿਹੜਾ ਠੇਕਾ ਇਹ ਸਾਫ਼ ਕਰੇਗੀ। ਜਦ 5 ਕਰੋੜ ਰੁਪਈਆ ਸਾਡਾ ਪਾਣੀ ਸਾਫ਼ ਕਰਨ ਦਾ ਮਹੀਨੇ ਦਾ ਡਾਇੰਗ ਇੰਡਸਟਰੀ ਖਰਚ ਰਹੀ ਹੈ, ਹੋਰ ਇਸ ਤੋਂ ਵੱਧ ਡਾਇੰਗ ਇੰਡਸਟਰੀ ਕੀ ਕਰੇ? ਔਰ ਇਹਦੇ ਬਾਵਜੂਦ ਜਿਹੜੇ ਬੰਦੇ ਡਾਇੰਗ ਇੰਡਸਟਰੀ ਦੇ ਮਗਰ ਲੱਗੇ ਨੇ, ਖਿਲਾਫ ਬੋਲਦੇ ਨੇ ਜਾਂ ਕੁਝ ਡਾਇੰਗ ਇੰਡਸਟਰੀ ਤੋਂ ਚਾਹੁੰਦੇ ਨੇ, ਉਹ ਇਹ ਕੰਮ ਕਿਉਂ ਨਹੀਂ ਕਰਦੇ? ਅਗਰ ਦਰਿਆ ਸਾਫ਼ ਕਰਨ ਦੇ ਹਮਾਇਤੀ ਨੇ ਤੇ ਆ ਕੇ ਜਿੱਦਾਂ ਸੰਤ ਸੀਚੇਵਾਲ ਜੀ ਲੱਗੇ ਨੇ, ਰਾਤ ਦਿਨ ਆਪਣਾ ਘਰ-ਬਾਰ ਛੱਡ ਕੇ ਇੱਥੇ ਸੇਵਾ ਲਈ, ਦਰਿਆ ਸਾਫ਼ ਕਰਨ ਲਈ ਲੱਗੇ ਨੇ, ਇਹ ਲੋਕ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ? ਸਿਵਾਏ ਇਸ ਕੰਮ ਤੋਂ, ਰੋਲਾ ਪਾਉਣ ਤੋਂ, ਫੋਟੋਆਂ ਖਿਚਾਉਣ ਤੋਂ ਤੇ ਬਿਆਨ ਦੇ ਦੇ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਡਾਇੰਗ ਇੰਡਸਟਰੀ ਦੇ ਖਿਲਾਫ ਗੁੰਮਰਾਹ ਕਰ ਰਹੇ ਨੇ ਲੋਕ। ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਜਿਹੜੇ ਲੋਕ ਨੇ, ਇਹਨਾਂ ਤੋਂ ਬਚੋ। ਇਹ ਲੋਕ ਕਿਉਂ ਧੋਖਾ ਕਰਦੇ, ਪੰਜਾਬ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਨੇ? ਡਾਇੰਗ ਇੰਡਸਟਰੀ ਜਿਹੜੀ ਹੈ, ਉਹ ਪਾਣੀ ਖਰਾਬ ਨਹੀਂ ਕਰਦੀ, ਪਾਣੀ ਨੂੰ ਬਲਕਿ ਸਾਫ਼ ਕਰਦੀ ਹੈ। ਹੁਣ ਜਿਹੜਾ ਸ਼ਹਿਰ ਦਾ ਪਾਣੀ ਹੈ, ਉਹ ਦੇਖੋ, ਗੌਰਮੈਂਟ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ, ਜਿਹੜੇ ਟੈਕਸ ਲੈਂਦੇ ਨੇ, ਪਾਣੀ ਜਿਹੜਾ ਸਾਫ਼ ਕਰਨ। ਸੋ ਤੁਸੀਂ ਸਾਡਾ ਸਾਥ ਇਹ ਦਿਓ ਵੀ ਤੁਹਾਡੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਆਪਣੇ ਅੱਖੀਂ ਸਾਰੀ ਪ੍ਰੈਸ ਨੇ ਦੇਖਿਆ ਵੀ ਇਹ 'ਚ ਅਸੀਂ ਕੋਈ ਪਾਣੀ ਡੋਲ੍ਹ ਕੇ ਤੇ ਦਿਖਾਇਆ ਨਹੀਂ ਦਰਿਆ ਦਾ, ਤੁਹਾਡੇ ਸਾਹਮਣੇ ਓਪਨ ਸਾਰੇ ਲੋਕਾਂ ਦੇ ਸਾਹਮਣੇ ਪਾਣੀ ਭਰ ਕੇ ਦਿਖਾਇਆ ਤੁਹਾਨੂੰ।
ਡਾਇਰੀਆਂ ਵੀ ਨੇ, ਹੋਰ ਵੀ ਦੂਜੀਆਂ ਇੰਡਸਟਰੀਆਂ ਨੇ, ਕੀ ਕਾਰਨ ਮੰਨਦੇ ਹੋ ਬਈ ਸਿਰਫ ਜਿਹੜਾ ਡਾਇੰਗ ਇੰਡਸਟਰੀ?
ਦੇਖੋ, ਮੈਂ ਕਿਸੇ ਇੰਡਸਟਰੀ ਦੇ ਖਿਲਾਫ ਬੋਲਾਂ, ਦੇਖੋ ਗੋਬਰ ਵਾਲੇ, ਹੁਣ ਮੱਝਾਂ ਵਾਲੇ ਦੇ, ਡੈਰੀ ਵਾਲਿਆਂ ਦਾ, ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ ਹੈ, ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ? ਤੁਸੀਂ ਸਾਰੀ ਪ੍ਰੈਸ ਵਾਲੇ ਸਾਰੇ ਸਮਝਦਾਰ ਹੋ, ਸਾਰਾ ਦਿਨ ਸ਼ਹਿਰ ਦੀਆਂ ਖਬਰਾਂ ਲੈਂਦੇ ਹੋ। ਤੁਹਾਨੂੰ ਪਤਾ ਹੈ ਸ਼ਹਿਰ 'ਚ ਕਿੰਨੇ ਤਰ੍ਹਾਂ ਦੀ ਇੰਡਸਟਰੀ ਹੈ, ਇੱਥੇ ਕਈ ਸੌ ਤਰ੍ਹਾਂ ਦੀ ਇੰਡਸਟਰੀ ਹੈ ਔਰ ਕਿਸ ਤਰ੍ਹਾਂ ਕੀ ਕੁਝ ਨਿਕਲਦਾ ਹੈ। ਸ਼ਹਿਰ 'ਚ ਘਰ ਘਰ ਇੰਡਸਟਰੀ ਲੱਗੀ ਹੋਈ ਹੈ। ਇਹ ਸਰਕਾਰਾਂ ਦੇ ਕੰਮ ਨੇ, ਸਾਡੇ ਕੰਮ ਨਹੀਂ। ਸਰਕਾਰ ਕਿੰਨੇ ਲੱਖ ਰੁਪਇਆ ਦਰਿਆ ਸਾਫ਼ ਕਰਨ ਦਾ ਲਾਂਦੀ ਏ। ਥੱਲੇ ਹੈ ਕੀ ਇਹ ਦਰਿਆ ਦੇ? ਨਿਰੀ ਮਿੱਟੀ ਏ, ਗਾਬ, ਕਾਲੇ ਰੰਗ ਦੀ ਗਾਬ ਏ ਥੱਲੇ, ਉੱਪਰ ਪਾਣੀ ਜਾ ਰਿਹਾ, ਉਹ ਪਾਣੀ ਕਾਲਾ ਲੱਗਦਾ। ਜਿਹੜਾ ਆਂਦਾ ਦੇਖਦਾ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਨੂੰ ਅਪੀਲ ਕਰ।
ਅੱਜ ਲੁਧਿਆਣੇ ਦੇ ਵਿੱਚ ਡਾਈਂਗ ਇੰਡਸਟਰੀ ਇੱਕ ਮਦਰ ਇੰਡਸਟਰੀ ਹੈ। ਇਹਦੇ ਨਾਲ ਘੱਟੋ ਘੱਟ 10,000 ਇੰਡਸਟਰੀਆਂ ਜੁੜੀਆਂ। ਗਾਰਮੈਂਟ ਵਾਲੇ, ਕੱਪੜਾ ਬਣਾਉਣ ਵਾਲੇ, ਕੱਪੜਾ ਵੇਚਣ ਵਾਲੇ, ਕੋਈ ਬਟਨ ਵੇਚ ਰਿਹਾ, ਕੋਈ ਜਿੱਪ ਵੇਚ ਰਿਹਾ। ਉਹਨਾਂ ਨੇ ਇੱਕ ਐਸ ਮੁੱਦੇ ਨੂੰ ਫੜ ਕੇ ਆਪਣੇ ਲੁਧਿਆਣੇ ਨੂੰ ਜਾਂ ਪੰਜਾਬ ਨੂੰ ਡਿਸਟਰਬ ਕਰਨ ਦਾ ਕੰਮ ਚੱਲ ਰਿਹਾ, ਨਾ ਕਿ ਇਹ ਪਾਣੀ ਦਾ ਮੁੱਦਾ ਹੈ। ਪਾਣੀ ਇਹ ਵੀ ਉਹਨਾਂ ਦਾ ਸ਼ੁਕਰੀਆ ਵੀ ਉਹ ਪਾਣੀ ਦੇ ਮਗਰ ਲੱਗੇ ਨੇ, ਲੇਕਿਨ ਪਾਣੀ ਦੇ ਸਰੋਤਰ 50 ਨੇ। ਅੱਜ ਗੋਬਰ ਦੇ ਮਗਰ ਲੱਗੇ ਨੇ, ਉਹਨੂੰ ਹਲੇ ਤੱਕ ਉਹਤੇ ਢੱਲ ਨਹੀਂ ਪਾਇਆ ਗਿਆ। ਉਹਦੇ ਤੇ ਲੱਗੀ ਹੋਈ ਹੈ, ਸਰਕਾਰਾਂ ਵੀ ਲੱਗੀਆਂ, ਬੰਦੇ ਵੀ ਲੱਗੇ ਆ, ਲੇਕਿਨ ਹਲੇ ਟਾਈਮ ਬਹੁਤ ਲੱਗੇਗਾ। ਇੱਥੋਂ 4-5 ਕਿਲੋਮੀਟਰ ਸਾਫ਼ ਹੋ ਗਿਆ, ਅੱਗੇ ਹਲੇ ਡੈਰੀ ਕੰਪਲੈਕਸ ਜਿਹੜਾ ਹੈਗਾ ਹੈ ਬੋਹਲ, ਉਹ ਸਾਰਾ ਰਹਿੰਦਾ ਹੈ। ਸਾਰੇ ਲੁਧਿਆਣਵੀਆਂ ਦਾ ਇਕੱਲੇ ਇਕੱਲੇ ਦਾ ਫਰਜ਼ ਹੈ ਵੀ ਜਿੱਥੇ ਵੀ ਇੰਪਰੂਵਮੈਂਟ ਹੋਣੀ ਉੱਥੇ ਹੋਣੀ ਚਾਹੀਦੀ ਹੈ, ਲੇਕਿਨ ਆਹ ਨਹੀਂ ਹੈ ਵੀ ਇੱਕ ਬੰਦੇ ਨੂੰ ਟਾਰਗੇਟ ਬਣਾ ਕੇ ਅਸੀਂ ਸਾਰੇ ਲੁਧਿਆਣੇ ਨੂੰ ਜਾਂ ਪੰਜਾਬ ਨੂੰ ਡਿਸਟਰਬ ਕਰਨਾ ਚਾਹੁੰਦੇ ਹਾਂ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ
ਸਾਰਿਆਂ ਨੂੰ ਪਹਿਲਾਂ ਨਮਸਕਾਰ, ਸਾਰੇ ਮੀਡੀਆ ਕਰਮਚਾਰੀਆਂ ਦਾ ਧੰਨਵਾਦ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਪਾਣੀ ਬਿਲਕੁਲ ਸਾਫ਼ ਹੈ। ਅਸੀਂ ਸਾਰੇ ਦਰਿਆ, ਮੈਂ ਬੱਦੀ ਵੀ ਗਿਆ, ਇੱਥੇ ਇੰਡਸਟਰੀ ਬੱਦੀ ਵੀ ਜਾ ਕੇ ਲਾਈਵ ਟੈਸਟ ਕੀਤਾ ਔਰ ਅਸੀਂ ਜਲੰਧਰ ਵੀ ਜਾ ਕੇ ਕੀਤਾ, ਅਸੀਂ ਅੰਮ੍ਰਿਤਸਰ ਵੀ ਕੀਤਾ, ਅਸੀਂ ਪਟਿਆਲੇ ਵੀ ਕੀਤਾ। ਔਰ ਲੁਧਿਆਣੇ ਦੇ ਬੁੱਢੇ ਦਰਿਆ ਨੂੰ ਬਿਲਕੁਲ ਇੱਕ ਝੂਠਾ ਪ੍ਰਚਾਰ ਕਰਕੇ ਇੰਡਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਤੁਹਾਡੇ ਸਾਹਮਣੇ ਲਾਈਵ ਟੈਸਟ ਕੀਤਾ ਹੈ। ਇੱਕ ਪਾਣੀ ਦਿਖਾ ਦਿਓ ਪਿੱਛੇ, ਇਹਦਾ ਸਾਫ਼ ਪਾਣੀ ਭਰਿਆ ਦਾ। ਲਾਈਵ ਟੈਸਟ ਕੀਤਾ ਤੁਹਾਡੇ ਸਾਹਮਣੇ ਮੀਡੀਆ ਨੇ, ਤੇ ਪਾਣੀ ਬਿਲਕੁਲ ਸਾਫ਼ ਹੈ। ਕੁਝ ਬਲੈਕਮੇਲਰ, ਕੋਈ ਜਿਹੜੇ ਬਲੈਕਮੇਲਰ ਕੁਝ ਹੈਗੇ ਆ, ਲੱਖਾ ਸਿਧਾਣਾ ਲਾ ਲਓ, ਅਮਿਤੋਜ ਮਾਨ ਲਾ ਲਓ, ਕਾਲਾ ਮੋਰਚਾ ਲਾ ਲਓ, ਮੈਂ ਡਾਇਰੈਕਟ ਬਲੇਮ ਲਾਉਂਗਾ ਉਹਨਾਂ ਦੇ ਉੱਤੇ। ਉਹ ਸਿਰਫ ਉਹਨਾਂ ਦਾ ਮਕਸਦ ਸਿਰਫ ਪਾਣੀ ਸਾਫ਼ ਨਾਲ ਨਹੀਂ ਹੈ। ਉਹਨਾਂ ਨੂੰ ਜਲੰਧਰ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਬੱਦੀ ਨਾਲ ਕੋਈ ਮਤਲਬ ਨਹੀਂ। ਬੱਦੀ ਤੇ ਕਿਉਂ ਨਹੀਂ ਜਾਂਦੇ? ਹਿਮਾਚਲ ਦੀ ਸਾਰੀ ਇੰਡਸਟਰੀ ਦਾ ਪਾਣੀ ਪੰਜਾਬ 'ਚ ਪੈ ਰਿਹਾ ਹੈ। ਜਿਹੜੀ ਗੁਰੂਆਂ ਦੀ, ਗੁਰੂ ਗੋਬਿੰਦ ਸਿੰਘ ਜੀ ਦੇ ਜਿੱਥੇ ਪਰਿਵਾਰ ਵਿਛੋੜਾ ਪਿਆ ਸੀ, ਉਸ ਨਦੀ ਦੇ ਵਿੱਚ ਸਾਰਾ ਪਾਣੀ ਪੈ ਕੇ ਸਤਲੁਜ ਦੇ ਵਿੱਚ ਆ ਰਿਹਾ ਹੈ ਔਰ ਸਾਰੇ ਪੰਜਾਬ ਦੇ ਨੌ ਜ਼ਿਲ੍ਹਿਆਂ ਦਾ ਪਾਣੀ ਪੈ ਰਿਹਾ। ਉਹਨਾਂ ਦੀ ਕਦੇ ਗੱਲ ਨਹੀਂ ਕਰਦੇ ਕਿਉਂਕਿ ਉੱਥੋਂ ਪੈਸੇ ਮਿਲਦੇ ਆ, ਉੱਥੋਂ ਨੋਟਾਂ ਦੀਆਂ ਬੋਰੀਆਂ ਮਿਲਦੀਆਂ, ਤਾਂ ਮੂੰਹ ਨੂੰ ਤਾਲਾ ਲੱਗ ਗਿਆ। ਜਲੰਧਰ ਕਦੇ ਗੱਲ ਨਹੀਂ ਕੀਤੀ, ਸਿਰਫ ਇੱਕੋ ਪੁਆਇੰਟ ਦੀ ਗੱਲ ਕਰਨਾ, ਅਸੀਂ ਪੈਸੇ ਨਹੀਂ ਦਿੰਦੇ। ਮੈਂ ਪਹਿਲਾਂ ਲਾਈਵ ਵੀ ਕਿਹਾ, ਪੰਜਾਬ ਡਾਇਰ ਐਸੋਸੀਏਸ਼ਨ ਹੈ, ਠੈਂਗਾ ਹੈ, ਇੱਕ ਪੰਜੀ ਨਹੀਂ ਦੇਣੀ ਅਸੀਂ, ਕੁਝ ਨਹੀਂ ਦੇਣਾ, ਜਿਹੜਾ ਮਰਜ਼ੀ ਜੋ ਮਰਜ਼ੀ ਕਰਨਾ, ਸਾਡਾ ਪਾਣੀ ਸਾਫ਼ ਹੈ। 60 ਕਰੋੜ ਰੁਪਈਆ ਸਾਲ ਦਾ ਪਾਣੀ ਸਾਫ਼ ਕਰਨ ਦੇ ਲਾਉਂਦੇ ਆ। ਇਹ ਇੱਥੇ ਫੋਟੋਆਂ ਕਰਾਉਣ ਆਉਂਦੇ ਸਾਰੇ। ਕਿਸੇ ਨੇ ਪੰਜੀ ਲਾਈ ਬੁੱਢੇ ਦਰਿਆ ਦਾ ਪਾਣੀ ਸਾਫ਼ ਕਰਨ ਵਾਸਤੇ? ਫੋਟੋਆਂ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਹੈਗਾ।
ਸੋ ਬੇਨਤੀ ਆ ਸਾਰੇ ਪੰਜਾਬ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਜਿਹੜੀ ਲੁਧਿਆਣੇ ਦੀ ਇੰਡਸਟਰੀ ਆ, ਬਿਲਕੁਲ ਪਾਣੀ ਸਾਫ਼ ਕਰਕੇ ਪਾ ਰਹੀ ਹੈ।
ਤੇ ਬੀਤੇ ਦਿਨ ਸੀਚੇਵਾਲ ਸਾਹਿਬ ਨੇ ਦਾਅਵਾ ਕੀਤਾ, ਹੋਰ ਦਾਅਵੇ ਕਰ ਰਹੇ ਨੇ ਕਿ ਸਭ ਸਾਫ਼ ਹੋ ਗਿਆ ਪਾਣੀ। ਕੀ ਉਹ
ਬਿਲਕੁਲ, ਸੰਤ ਸੀਚੇਵਾਲ ਜੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਲੀਡਰ ਅੱਜ ਤੱਕ ਬਹੁਤ ਹੋਏ ਆ, ਬੁੱਢੇ ਦਰਿਆ ਦੇ ਵਿੱਚ ਕੋਈ ਨਹੀਂ ਉਤਰਿਆ। ਔਰ ਸੰਜੀਵ ਅਰੋੜਾ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਹਾਈ ਪਾਵਰ ਕਮੇਟੀ ਬਣਾ ਕੇ ਪ੍ਰਸ਼ਾਸਨ ਨੂੰ ਔਰ ਸਾਡੇ ਨਾਲ ਲਗਾਤਾਰ ਮੀਟਿੰਗਾਂ ਕਰਕੇ, ਉਹਨਾਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ। ਔਰ ਐਮਐਲਏ ਗਰੇਵਾਲ ਭੋਲਾ ਜੀ, ਜੋ ਸਾਡੇ ਵਿਧਾਨ ਸਭਾ ਹਲਕਾ ਈਸਟ ਦੇ ਐਮਐਲਏ ਆ, ਉਹਨਾਂ ਨੇ ਵੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਆ, ਉਹ ਵੀ ਬਹੁਤ ਵਰਕ ਕਰ ਰਹੇ ਆ। ਸਾਰਾ ਪੰਜਾਬ ਬੁੱਢੇ ਦਰਿਆ ਦੇ ਲੱਗਿਆ ਹੋਇਆ ਹੈ, ਪਰ ਬੁੱਢੇ ਦਰਿਆ ਨੂੰ ਹਾਈਲਾਈਟ ਜ਼ਿਆਦਾ ਕਰ ਲਿਆ। ਪਾਣੀ ਹਰ ਪਾਸੇ ਕਾਲਾ ਹੈ। ਕਾਲਾ ਕਿਉਂ ਦਿਖਦਾ, ਉਹ ਵੀ ਤੁਹਾਨੂੰ ਦਿਖਾਤਾ ਅੱਜ।